ਸਰਦਾਰ ਹਮੀਰ ਸਿੰਘ ਜੀ, ਜੋ ਰਾਤ ਭਰ ਸਥਿਤੀ ਰਹੀ ਆ, ਇੱਕ ਪਾਸੇ ਮਿਸ਼ਨ ਸੰਦੂਰ, operation sindoor ਕਹਿੰਦੇ ਜਾਰੀ ਆ, ਦੂਸਰੇ ਪਾਸੇ LOC ਦੇ ਉੱਤੇ ਵੀ, ਬਾਰਡਰ ਦੇ ਉੱਤੇ ਵੀ ਉਧਰੋਂ ਗ੍ਰਨੇਡ, ਉਧਰੋਂ ਰਾਕਟ, ਉਧਰੋਂ ਮਿਜ਼ਾਈਲਾਂ ਤੇ ਗੋਲੀਬਾਰੀ, ਤੇ ਇਸ ਸਭ ਦੇ ਦਰਮਿਆਨ ਲਗਭਗ ਅੱਧੇ ਤੋਂ ਜ਼ਿਆਦਾ ਭਾਰਤ ਦੇ ਵਿੱਚ ਬਲੈਕ ਆਊਟ, ਪੰਜਾਬ ਤਾਂ ਲਗਭਗ ਸਾਰਾ, ਚੰਡੀਗੜ੍ਹ, ਹਿਮਾਚਲ, ਰਾਜਸਥਾਨ ਬਾਰਡਰ ਨਾਲ ਲੱਗਦਾ ਖੇਤਰ ਸਾਰਾ ਬਲੈਕ ਆਊਟ। ਸੋ ਕਿਵੇਂ ਕੱਲ੍ਹ ਦੀ ਰਾਤ ਜਿਹੜੀ ਬੀਤੀ ਹੈ, ਉਹ ਕੀ ਕਹਿਰ ਦੀ ਰਾਤ ਸੀ ਜਾਂ ਅਗਲੀਆਂ ਰਾਤਾਂ ਹੋਰ ਇਹਦੇ ਨਾਲੋਂ ਵੀ ਭਿਆਨਕ ਹੋ ਸਕਦੀਆਂ?
ਇਹ ਰਾਤ ਅਸਲ ਦੇ ਵਿੱਚ ਇਹ ਸਾਬਤ ਕਰਦੀ ਹੈ ਕਿ ਜਿਹੜਾ ਜੰਗ ਕੇ ਜਿਹੜਾ ਲਿਮਟਡ ਸੀਗਾ ਕਿ ਜਿਹੜਾ ਅੱਤਵਾਦੀ ਠਿਕਾਣਿਆਂ ਤੇ ਹਮਲਾ ਕੀਤਾ ਉੱਥੇ ਤੱਕ ਹੀ ਮੁੱਕ ਜੇ, ਉੱਥੇ ਤੱਕ ਹੀ ਸੀਮਿਤ ਹੋ ਜੇ, ਉਦੋਂ ਅੱਗੇ ਵੱਧ ਗਈ ਹੈ। ਇਹ ਚਿੰਤਾ ਦਾ ਵਿਸ਼ਾ ਲਗਭਗ ਲੱਗ ਰਿਹਾ। ਉਹਦਾ ਕਾਰਨ ਹੈ ਹੁਣ ਤਾਂ ਜਿਹੜੀ ਸਾਰੀ ਬੰਬਾਰਡਮੈਂਟ ਹੋਈ ਹੈ ਮਿਜ਼ਾਈਲਾਂ ਦੀ, ਡਰੋਨ ਨਾਲ ਸਿੱਟੇ ਗੋਲਿਆਂ ਦੀ, ਜਾਂ LOC ਦੇ ਨੇੜੇ ਜਿਹੜੇ ਤੇ ਉਹਦੇ ਜਿਹੜੀ ਗੋਲਾਬਾਰੀ ਹੋ ਰਹੀ ਹੈ, ਫਾਇਰਿੰਗ ਹੋ ਰਹੀ ਹੈ, ਇਹ ਸਾਰੀ ਤਾਂ ਜਾਂ ਮਿਲਟਰੀ ਤੋਂ ਕੈਂਪਾਂ ਨੂੰ ਟਾਰਗੇਟ ਕਰਕੇ ਹੋ ਰਹੀ ਹੈ ਜਾਂ ਸਿਵਲੀਅਨਾਂ ਨੂੰ ਵੀ ਈਵਨ ਵਿੱਚ ਉਹਦੇ ਵਿੱਚ ਲਿਆ ਹੀ ਜਾਂਦਾ। ਸਿਵਲੀਅਨ ਤਾਂ ਆ ਹੀ ਜਾਂਦੇ ਨੇ, ਜੇ ਤੁਸੀਂ ਮਿਲਟਰੀ ਕੈਂਪ ਤੇ ਵੀ ਜਾਂਦੇ ਹੋ ਉੱਥੇ ਵੀ ਬਥੇਰੇ ਲੋਕ ਆਲੇ ਦੁਆਲੇ ਫਿਰਦੇ ਹੁੰਦੇ ਨੇ। ਇਹਦਾ ਮਤਲਬ ਲੜਾਈ ਦਾ ਅਗਲਾ ਸਟੈਪ ਸ਼ੁਰੂ ਹੋ ਗਿਆ, ਜਿਹਨੂੰ ਤੁਸੀਂ ਕਹਿੰਦੇ ਹੋ ਨਾ ਇੱਕ ਵਾਰ ਨਹੀਂ ਹੁੰਦੀ। ਵਾਰ ਤਾਂ ਉਹਨੂੰ ਕਹਿੰਦੇ ਨੇ ਜੀ ਜਦੋਂ ਆਪਸ ਦੇ ਵਿੱਚ ਮਤਲਬ ਲੜਾਈ ਦੋਨੇ ਧਿਰਾਂ ਸ਼ੁਰੂ ਕਰ ਦੇਣ, ਉਹ ਵੀ ਮਿਲਟਰੀ ਕੈਂਪਾਂ ਤੇ। ਹੁਣ ਮਿਲਟਰੀ ਕੈਂਪਾਂ ਤੇ ਸਟਾਰਟ ਹੋ ਗਿਆ ਕੰਮ। ਤੇ ਜਿਹੜਾ ਇਹ ਕਿਹਾ ਜਾ ਰਿਹਾ ਸੀਗਾ ਕਿ ਜੇ india ਅੱਗੇ ਨਹੀਂ ਤੋਰੂਗਾ ਤਾਂ ਅਸੀਂ ਹਟ ਜਾਂਦੇ ਹਾਂ, ਜੇਕਰ ਭਾਰਤ ਕਹਿ ਰਿਹਾ ਸੀ ਜੇ ਪਾਕਿਸਤਾਨ ਅੱਗੇ ਨਹੀਂ ਵਧਾਊਗਾ ਤਾਂ ਅਸੀਂ ਹਟ ਜਾਂਦੇ ਹਾਂ। ਹੁਣ ਉਹ ਅਸੀਂ ਹਟ ਜਾਂਦੇ ਵਾਲਾ ਕੰਮ ਅਜੇ ਬਿਆਨਬਾਜ਼ੀ 'ਚ ਤਾਂ ਚੱਲਦਾ ਹੈ। ਮਤਲਬ ਅੱਜ ਵੀ ਸਾਡੇ ਵਿਦੇਸ਼ ਮੰਤਰੀ ਨੇ ਭਾਰਤ ਦੇ ਨੇ ਕਿਹਾ ਕਿ ਜੇਕਰ ਇਹ ਹੁਣ ਪਾਕਿਸਤਾਨ ਤੇ ਨਿਰਭਰ ਹੈ, ਜੇਕਰ ਉਹ ਪਿੱਛੇ ਹਟ ਜੇ, ਅੱਗੇ ਅਟੈਕ ਨਾ ਕਰੇ ਤਾਂ ਅਸੀਂ ਨਹੀਂ ਕਰਾਂਗੇ। ਤੇ ਉਧਰ ਉਹ ਕਹਿੰਦੇ ਨੇ ਵੀ ਜਦੋਂ ਤੁਸੀਂ ਸਾਡੇ ਤੇ ਇੰਨੇ ਅਟੈਕ ਕੀਤੇ, ਆਲੇ ਦੁਆਲੇ ਹੋਰ ਥਾਵਾਂ ਤੇ ਕੀਤੇ, ਤੇ ਅਸੀਂ ਵੀ ਕਰਾਂਗੇ। ਹੁਣ ਉਧਰ ਨੂੰ ਅੱਗੇ ਨੂੰ ਵੱਧ ਗਈ ਗੱਲ। ਰਾਤ ਦਾ ਜਿਹੜਾ ਸੀਗਾ ਖਾਸ ਤੌਰ ਤੇ ਟਾਰਗੇਟ ਕਰਕੇ 15 ਤਾਂ ਵੱਡੀਆਂ ਥਾਵਾਂ ਜਿਹੜੀਆਂ ਪਹਿਲਾਂ ਤੋਂ ਵੀ ਕੱਲ੍ਹ ਰਾਤ ਤੋਂ ਲੈ ਕੇ ਅੱਗੇ ਤੱਕ ਸੀਗੀਆਂ, ਜਿਹੜੀਆਂ ਜੰਮੂ ਦੀਆਂ ਤੇ ਆ ਪੰਜਾਬ ਦੇ ਕਈ ਵੱਡੇ ਸ਼ਹਿਰ ਜਿਵੇਂ ਅੰਮ੍ਰਿਤਸਰ, ਜਲੰਧਰ, ਲੁਧਿਆਣਾ ਆਦਿ ਦਾ ਜਿਹੜਾ ਜਲੰਧਰ ਦੇ ਨੇੜੇ ਦਾ ਸਵਾਲ ਹੈ, ਜਾਂ ਈਵਨ ਮੋਹਾਲੀ ਏਅਰਪੋਰਟ ਦਾ ਵੀ ਗੱਲ ਸੀ ਕਿ ਉਹ ਵੀ ਟਾਰਗੇਟ ਕੀਤਾ ਗਿਆ। ਹੁਣ ਰਾਤ ਇਹ ਗੱਲ ਵੱਧ ਗਈ ਜੈਸਲਮੇਰ ਤੱਕ, ਉਧਰੋਂ ਰਾਜਸਥਾਨ ਦੇ ਵਿੱਚ, ਈਵਨ ਗੁਜਰਾਤ ਦੇ ਏਰੀਏ ਤੱਕ ਵੀ, ਤੇ ਪੰਜਾਬ ਤੇ ਤਾਂ ਹੈ ਹੀ ਨੇ ਬਹੁਤ ਸਾਰੇ ਏਰੀਏ ਜਿੱਥੇ ਇਹ ਚੀਜ਼ ਇਸ ਲੈਵਲ ਦੀ ਆ ਗਈ। ਤੇ ਇਧਰੋਂ ਭਾਰਤ ਵਾਲੇ ਪਾਸੇ ਇਹ ਹੈ ਕਿ ਜਿੰਨੀਆਂ ਵੀ ਉਹਨਾਂ ਨੇ ਮਿਜ਼ਾਈਲਾਂ ਦਾਗੀਆਂ, 8 ਮਿਜ਼ਾਈਲਾਂ ਦਾ ਜ਼ਿਕਰ ਆਉਂਦਾ ਕਿ ਉਹ ਸਾਰੀਆਂ ਦਾ ਤੋੜ ਸੀਗਾ, ਉਹ ਰਾਹ ਦੇ ਵਿੱਚ ਹੀ ਨਿਊਟਰਲਾਈਜ਼ ਕਰਤੀਆਂ। ਇਹ ਵੀ ਕਿਹਾ ਜਾ ਰਿਹਾ ਕਿ ਜਿਹੜਾ ਲਾਹੌਰ ਤੋਂ ਉਹਨਾਂ ਦਾ ਮਤਲਬ ਕੈਂਪ ਸੀਗਾ, ਇਹ ਜਿਹੜਾ ਬੇਸ ਕੈਂਪ ਹੈ ਮਿਲਟਰੀ ਦਾ, ਡਿਫੈਂਸ ਦਾ, ਸੁਰੱਖਿਆ ਦਾ, ਉਹ ਵੀ ਨਿਊਟਰਲਾਈਜ਼ ਕਰਤਾ ਹੈ, ਉੱਥੋਂ ਹੁਣ ਨਹੀਂ ਹੋਣਗੀਆਂ।
ਡਿਫੈਂਸ ਸਿਸਟਮ।
ਔਰ ਇੱਕ ਪਾਕਿਸਤਾਨ ਦੇ ਸੱਜਣ ਵੀ ਜਿਹੜੇ ਜਾ ਰਹੇ ਸੀਗੇ ਮਤਲਬ ਕਰਾਚੀ ਤੋਂ ਇਸਲਾਮਾਬਾਦ ਏਅਰਪੋਰਟ ਤੇ, ਕਿਉਂਕਿ ਬੰਦ ਹੋ ਗਿਆ ਸਾਰਾ ਕੰਮ ਹੁਣ ਏਅਰਲਾਈਨ, ਉਹ ਵੀ ਦੱਸ ਰਹੇ ਸੀਗੇ, ਹਾਲਾਂਕਿ ਉਹ ਇੱਕ ਨੌਜਵਾਨ ਮੁੰਡਾ ਬੋਲ ਰਿਹਾ ਸੀਗਾ ਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ, ਅਸੀਂ ਦੋਨੇ ਥਾਂ ਪਾਸਿਆਂ ਤੋਂ ਨਹੀਂ ਆ, ਪਰ ਅਸੀਂ ਹੁਣ ਰਸਤੇ 'ਚ ਰੁਕ ਗਏ, ਕਿੰਨਾ ਚਿਰ ਕਿੱਥੇ ਰੁਕੇ ਰਹਾਂਗੇ, ਬੰਬਾਰਮੈਂਟ ਹੋ ਰਹੀ ਹੈ, ਇਹਦੇ ਨਾਲ ਕਿੰਨਾ ਨੁਕਸਾਨ ਹੋਊਗਾ, ਕੀ ਹੋਏਗਾ। ਔਰ ਇਹਦਾ ਮਤਲਬ ਉਧਰ ਕਰਾਚੀ ਤੱਕ ਵੀ ਚਾਰ ਚੁਫੇਰੇ ਆਲੇ ਦੁਆਲੇ ਇਧਰੋਂ ਵੀ ਫਿਰ ਇੱਕ ਹਮਲਾ ਉਸ ਲੈਵਲ ਦੇ ਉੱਤੇ ਜਾ ਰਿਹਾ। ਹਾਲਾਂਕਿ ਪੂਰੀ ਜਾਣਕਾਰੀ ਪਾਕਿਸਤਾਨ ਵਾਲੇ ਪਾਸੇ ਤੋਂ ਇੱਧਰ ਨਹੀਂ ਆ ਰਹੀ ਪ੍ਰੋਪਰ ਤਰੀਕੇ ਦੇ ਨਾਲ, ਇੱਧਰਲੀ ਜਾਣਕਾਰੀ ਹੀ ਹਜੇ ਸਾਡੇ ਕੋਲ ਹੈ। ਇੱਕ ਤਾਂ ਇਹ ਹੈ ਕਿ ਹਮਲੇ ਵੱਧ ਗਏ, ਜਿਹੜੇ ਹਮਲੇ ਵੱਧ ਗਏ ਉਹ ਆਪਦੇ ਆਪ ਦੇ ਵਿੱਚ ਇੱਕ ਬੜਾ ਅੱਗੇ ਲੜਾਈ ਦੇ ਜਿਹਨੂੰ ਕਹਿੰਦੇ ਐਸਕੇਲੇਟ ਹੋਣ ਦਾ, ਵਿਸਤਾਰ ਲੈਣ ਦਾ ਜਾਂ ਅੱਗੇ ਦੇ ਮਾਮਲੇ ਦੇ ਵਿੱਚ ਸੰਭਾਵਨਾਵਾਂ ਬਣਦੀਆਂ ਜਾ ਰਹੀਆਂ ਨੇ, ਵੱਧਦੀਆਂ ਜਾ ਰਹੀਆਂ ਨੇ। ਔਰ ਇੱਕ ਮੈਂ ਫੌਜੀ ਅਫਸਰ ਦੀ ਗੱਲ ਸੁਣ ਰਿਹਾ ਸੀ, ਉਹ ਗੱਲ ਠੀਕ ਹੈ ਕਿ ਜਿਹੜੇ ਕਹਿੰਦੇ ਨੇ ਸਾਡੇ ਕੋਲ ਹੁਣ ਤਾਂ ਇੰਨੀ ਟੈਕਨੋਲੋਜੀ ਹੈ ਕਿ ਅਸੀਂ ਕਿਸੇ ਵੀ ਆਉਣ ਵਾਲੀ ਸੰਭਾਵਨਾ ਤੋਂ ਜੇ ਉਧਰੋਂ ਮਿਜ਼ਾਈਲ ਦਾਗੀ ਜਾਂਦੀ ਹੈ ਉਹਨੂੰ ਕਾਊਂਟਰ ਕਰ ਸਕਦੇ। ਪਰ ਨਾਲ ਦੀ ਨਾਲ ਜਿਹੜਾ ਇੱਕ ਇਹ ਦਲੀਲ ਹੈ ਕਿ 99 ਵਾਰ ਕਰ ਸਕਦੇ ਹਾਂ, ਪਰ ਕਈ ਵਾਰ ਜੇ ਇੱਕ ਵੀ ਚੱਲ ਲੰਘ ਗਈ ਤਾਂ ਉਹ ਤਾਂ ਲਾਸ ਕਰ ਹੀ ਦਊਗੀ ਨਾ, ਜਿੰਨਾ ਵੀ ਹਰ ਵਾਰ 100% ਤਾਂ ਰਿਜ਼ਲਟ ਨਹੀਂ ਆਉਂਦਾ। ਇਹ ਗੱਲ ਆਪਣੇ ਆਪ ਦੇ ਵਿੱਚ ਵੀ ਇੱਕ ਕਾਫੀ ਇੰਪੋਰਟੈਂਟ ਹੁੰਦੀ ਹੈ ਕਿ ਕੁਝ ਚੀਜ਼ਾਂ ਤੁਸੀਂ ਰੋਕ ਲੈਂਦੇ ਹੋ, ਕੁਝ ਚੀਜ਼ਾਂ ਨਹੀਂ ਰੋਕੀਆਂ ਜਾਂਦੀਆਂ। ਖਾਸ ਤੌਰ ਤੇ ਗੁਰਦਾਸਪੁਰ ਅੰਮ੍ਰਿਤਸਰ ਦੇ ਨੇੜੇ ਜਿਹੜੇ ਉਹ ਟੁਕੜੇ ਜੇ ਮਿਲੇ ਮਿਜ਼ਾਈਲਾਂ ਦੇ, ਜਿਹੜੇ ਉਹ ਮਿਲੇ ਸੀ ਕੱਲ੍ਹ, ਉਹਦੇ ਤੋਂ ਵੀ ਨਜ਼ਰ ਆ ਰਿਹਾ ਸੀ। ਪਹਿਲਾਂ ਤਾਂ ਲੋਕਾਂ ਨੂੰ ਐ ਸੀ ਵੀ ਚਲੋ ਐਵੇਂ ਹੀ ਕੁਝ ਹੋ ਗਿਆ, ਧਮਾਕੇ ਹੋ ਗਏ ਜਾਂ ਬਾਕੀ ਦੀਆਂ ਚੀਜ਼ਾਂ ਹੋ ਗਈਆਂ। ਇਹਦੇ ਨਾਲ ਡਰ ਤੇ ਦਹਿਸ਼ਤ ਦਾ ਮਾਹੌਲ ਇੱਕ ਪੈਦਾ ਹੋ ਗਿਆ। ਤੇ ਹਾਂ, ਜਿਹੜਾ ਓਵਰਆਲ ਬਲੈਕ ਆਊਟ ਹੋ ਗਿਆ, ਖਾਸ ਤੌਰ ਤੇ ਬਾਰਡਰ ਦੇ ਤਾਂ ਸਾਰੇ ਜ਼ਿਲ੍ਹਿਆਂ 'ਚ 8-8 ਘੰਟੇ ਹੋ ਗਿਆ ਰਾਤ ਨੂੰ 9 ਤੋਂ 5। ਇਹ ਇਹੋ ਜਿਹਾ ਮਾਹੌਲ ਹੈ ਜਦੋਂ ਬੇਹੱਦ ਜ਼ਿਆਦਾ ਲੋਕਾਂ ਨੂੰ ਬਿਜਲੀ ਦੀ ਲੋੜ ਹੁੰਦੀ ਹੈ। ਮੱਛਰ ਖਾਂਦਾ ਰਾਤ ਨੂੰ, ਰਾਤਾਂ ਨੂੰ ਵੱਢ ਵੱਢ, ਡੰਗਰਾਂ ਨੂੰ ਵੀ, ਬੰਦਿਆਂ ਨੂੰ ਵੀ, ਤੇ ਬਾਕੀ ਕੋਈ ਅਲਟਰਨੇਟਿਵ ਕੋਈ ਚਾਰਾ ਤੁਹਾਡੇ ਕੋਲ ਨਹੀਂ ਹੈ, ਫਿਰ ਤੇ ਕੀ ਕਰੋਗੇ? ਜੀਵਨ ਇੱਕ ਤਾਂ ਊਂ ਡਰ ਹੈ ਕਿ ਬੰਬ ਜਾਂ ਮਿਜ਼ਾਈਲ ਨਾ ਡਿੱਗ ਜੇ, ਉਹਦੇ ਕਰਕੇ ਨੀਂਦ ਨਹੀਂ ਆਉਂਦੀ ਲੋਕਾਂ ਨੂੰ। ਦੂਸਰਾ ਇਹ ਡਰ ਹੈ ਕਿ ਜਿਹੜਾ ਤੁਹਾਡੇ ਮਾੜਾ ਮੋਟਾ ਸੁੱਖ ਸੁਵਿਧਾਵਾਂ ਸੀ ਉਹ ਬਿਲਕੁਲ ਖਤਮ ਹੋ ਗਈਆਂ ਹੁਣੇ। ਤੇ ਤੀਜੀ ਗੱਲ ਇਹ ਵੀ ਹੋ ਗਈ ਉਹ ਸਾਰੇ ਬੰਦੇ ਨਾਲ ਕਿ ਟੋਟਲ ਏਰੀਆ 'ਚ, ਵੈਸੇ ਤਾਂ ਇੱਥੇ ਚੰਡੀਗੜ੍ਹ ਮੋਹਾਲੀ ਵੀ ਆਪਾਂ ਦੇਖਦੇ ਹਾਂ ਕਿ ਲੋਕ ਨਾ ਸਟੋਰ ਕਰਨ ਲੱਗ ਗਏ ਕਾਫੀ, ਕਿਤੇ ਇਹ ਨਾ ਹੋ ਜੇ, ਆਹ ਨਾ ਹੋ ਜੇ, ਔਰ ਵੱਡੇ ਸਟੋਰ ਵੀ ਜਿਹੜੇ ਖਾਲੀ ਹੋ ਕਰਤੇ ਲੋਕਾਂ ਨੇ ਕਈ ਵਾਰ। ਤੇ ਖਾਸ ਤੌਰ ਤੇ ਬਾਰਡਰ ਏਰੀਏ ਦੇ ਜ਼ਿਲ੍ਹੇ ਜਾਂ ਬਾਕੀ ਦੇ ਮਾਮਲਿਆਂ ਦੇ ਵਿੱਚ ਤਾਂ ਹੋਰ ਵੀ ਜ਼ਿਆਦਾ ਇਸ ਗੱਲ ਦੇ ਵਿੱਚ ਹੋ ਜਾਂਦੇ, ਖਬਰ ਹੈ ਰੁਕ ਨਾ ਜਾਵੇ, ਕੱਲ੍ਹ ਨੂੰ ਆਟਾ ਨਾ ਮਿਲੇ, ਦਾਲਾਂ ਨਾ ਮਿਲਣ, ਬਾਕੀ ਚੀਜ਼ਾਂ ਨਾ ਮਿਲਣ। ਉਹਦੇ ਨਾਲ ਉਹ ਕਾਲਾ ਬਾਜ਼ਾਰੀ ਜਿਹੜੀ ਹੁੰਦੀ ਹੈ ਜਦੋਂ ਵਪਾਰੀ ਕਮਾਉਂਦਾ ਜਿਹੜੇ ਸਮੇਂ ਦੇ ਵਿੱਚ ਖਾਸ ਤੌਰ ਦੇ ਉੱਤੇ ਇਹ ਗੱਲ, ਔਰ ਉਹ ਬਹੁਤ ਵੱਧ ਗਈ ਚੀਜ਼ਾਂ ਦੀ ਜਿਹੜੀਆਂ ਕੀਮਤਾਂ ਕਈ ਕਈ ਗੁਣਾ।
ਉਹ ਸ਼ੁਰੂ।
ਹਾਲਾਂਕਿ ਪੰਜਾਬ ਗਵਰਨਮੈਂਟ ਨੇ ਵੀ ਇੱਕ ਸਰਕੂਲਰ ਜਾਰੀ ਕੀਤਾ ਕਿ ਜਿਹੜੀ ਭੰਡਾਰੀਕਰਨ ਹੈ ਜਿਹੜਾ ਉਹ ਨਹੀਂ ਕੀਤਾ ਜਾਏਗਾ, ਉਹਨਾਂ ਖਿਲਾਫ ਕਾਰਵਾਈ ਹੋਏਗੀ ਜਿਹੜੇ ਵੀ ਕਰਨਗੇ। ਇਹਦੇ ਨਾਲ ਇੱਕ ਗੱਲ ਮੇਰੇ ਯਾਦ ਆ ਰਹੀ ਹੈ ਉਹੀ ਕਿ ਜਿਹੜੇ ਪਹਿਲੇ ਤਿੰਨ ਕਾਨੂੰਨ ਸੀਗੇ, ਤਿੰਨ ਬਿੱਲ ਲਿਆਂਦੇ ਇਹਨਾਂ ਨੇ, ਜਿਹੜਾ ਅਸੈਂਸ਼ੀਅਲ ਕਮਿਊਨਿਟੀਜ਼ ਐਕਟ ਸੀ ਉਹਦੇ ਵਿੱਚ ਇਹ ਸੀ ਵੀ ਭੰਡਾਰ ਕਰ ਲੈ ਜਿੰਨਾ ਮਰਜ਼ੀ, ਆਪਾਂ ਨਹੀਂ ਰੋਕਣਾ, ਤੇ ਕਾਨੂੰਨ ਹੀ ਬਦਲ ਰਹੇ ਸੀ।
ਤੇ ਜੇ ਉਹ ਕਾਨੂੰਨ ਬਦਲਿਆ ਹੋਵੇ ਇਹੋ ਜਿਹੇ ਹਾਲਾਤ ਦੇ ਵਿੱਚ ਤੁਸੀਂ ਭੰਡਾਰੀਕਰਨ ਵੀ ਰੋਕ ਨਾ ਸਕੋ, ਤਾਂ ਵੱਡੇ ਕੋਈ ਵੀ ਦੋ ਬੰਦੇ ਸਾਰਾ ਭੰਡਾਰ ਕਰਕੇ ਰੱਖ ਲੈਣ, ਤੁਹਾਡੇ ਤਾਂ ਭੁੱਖੇ ਮਾਰ ਦੇਣਗੇ ਲੋਕਾਂ ਨੂੰ। ਭੁੱਖੇ ਮਰਨਗੇ ਤਾਂ ਜੰਗ ਦੇ ਵਿੱਚ ਲੜਾਈ ਕਿੱਧਰ ਹੋਊਗੀ? ਤੁਹਾਡੇ ਖਿਲਾਫ ਪੈਣਗੇ ਭੁੱਖੇ ਬੰਦੇ। ਔਰ ਇਸ ਲਈ ਇਹੋ ਜਿਹੇ ਸੰਕਟਾਂ ਦੇ ਵਿੱਚ ਜਿਹੜੇ ਇਹ ਜਿਹੇ ਕਾਨੂੰਨਾਂ ਦਾ ਸਵਾਲ ਹੈ, ਇਹਨਾਂ ਦਾ ਵੀ ਦੇਖਣਾ ਹੁੰਦਾ ਕਿ ਕਦੋਂ ਇਹੋ ਜਿਹੇ ਹਾਲਾਤ ਦੇ ਵਿੱਚ ਤੁਸੀਂ ਇਹਨਾਂ ਗੱਲਾਂ ਤੇ ਕੋਈ ਉਜਰ ਕਰ ਸਕਦੇ ਹੋ, ਕੋਈ ਲੋਕਾਂ ਨੂੰ ਰੋਕ ਸਕਦੇ ਹੋ, ਪਾਬੰਦੀ ਲਾ ਸਕਦੇ ਹੋ ਲੀਗਲੀ, ਕਾਨੂੰਨੀ ਤੌਰ ਦੇ ਉੱਤੇ। ਨਹੀਂ ਤਾਂ ਧੱਕੇ ਦੇ ਜ਼ੋਰ ਤਾਂ ਅਲੱਗ ਚੀਜ਼ਾਂ ਹੁੰਦੀਆਂ ਨੇ, ਉਹ ਇੱਕ ਅਲੱਗ ਪਹਿਲੂ ਹੁੰਦੇ ਨੇ। ਤੇ ਇੱਕ ਹੋਰ ਜਿਹੜਾ ਫੈਸਲਾ ਕੀਤਾ ਹੈ ਭਾਰਤ ਸਰਕਾਰ ਨੇ ਕਿ ਪਾਕਿਸਤਾਨ 'ਚ ਓਰੀਜਨ ਹੋਏਗਾ ਜਿਹੜੀ ਵੀ ਚੀਜ਼ ਦਾ, ਮਤਲਬ ਉੱਥੇ ਬਣੀ ਚੀਜ਼ ਹੋਏਗੀ। OTT ਜਿਹੜੇ ਪਲੇਟਫਾਰਮ ਨੇ, ਚਾਹੇ ਉਹ ਫਿਲਮ ਹੈ, ਚਾਹੇ ਉਹ ਕੋਈ ਨਾਟਕ ਹੈ, ਚਾਹੇ ਉਹ ਸੀਰੀਅਲ ਹੈ, ਚਾਹੇ ਉਹ ਈਵਨ ਖਬਰਾਂ ਦੇ ਪਲੇਟਫਾਰਮ ਨੇ, ਉਹ ਇੱਧਰ ਇੰਡੀਅਨ ਪਲੇਟਫਾਰਮ ਉਹਨੂੰ ਵਰਤੋਂ 'ਚ ਨਹੀਂ ਲਿਆਉਣਗੇ। ਮਤਲਬ ਉਹ ਇੱਕ ਰੋਕ ਲੱਗੀ ਹੈ, ਇਹ ਸਪੈਸ਼ਲ ਰੋਕ ਹੈ ਜਿਹਦੇ ਕਰਕੇ ਫਿਰ ਉਹ ਦੂਜੀਆਂ ਚੀਜ਼ਾਂ ਜਿਹੜੀਆਂ ਕੋਈ ਉਧਰੋਂ ਕੋਈ ਕਰਕੇ ਕਰਦਾ ਸੀ ਬਾਇਆ ਕਰਕੇ, ਜਾਂ ਇੱਧਰੋਂ ਕੋਈ ਇਨਫੋਰਮੇਸ਼ਨ ਆਉਂਦੀ ਸੀ, ਉਹ ਇਨਫੋਰਮੇਸ਼ਨ ਵੀ ਕਲੋਜ਼ ਹੋ ਜਾਏਗੀ ਉਸ ਸਾਰੇ ਮਾਮਲੇ ਦੇ ਵਿੱਚ ਜਿੰਨੀ ਕਿਸੇ ਲੈਵਲ ਦੀ ਆਉਂਦੀ ਸੀ।
ਰੋਜ਼ ਜੀ
ਇਦੋਂ ਕਈ ਦਿਨ ਪਹਿਲਾਂ ਹੀ ਪਾਕਿਸਤਾਨ ਦੀਆਂ ਜਿਹੜੀਆਂ ਵੈਬਸਾਈਟਸ ਨੇ ਜਾਂ ਕੁਝ ਅਖਬਾਰ, ਉਹ ਤਾਂ ਇੱਧਰ ਖੋਲ੍ਹਣੇ ਬੰਦ ਪਹਿਲਾਂ ਹੀ ਹੋ ਗਏ, ਰੋਕ ਦਿੱਤੇ ਗਏ ਸੀ।
ਰੋਕ ਦਿੱਤੇ ਗਏ ਸੀ।
ਹੁਣ ਬਾਕੀ ਦੇ ਪਲੇਟਫਾਰਮ ਵੀ ਜਿਹੜੇ ਰੋਕੇ ਜਾ ਰਹੇ ਨੇ। ਇਹ ਸਾਰੀਆਂ ਗੱਲਾਂ ਇਹ ਦੱਸਦੀਆਂ ਨੇ ਕਿ ਮਾਹੌਲ ਟਾਈਟ ਹੋ ਰਿਹਾ ਲਗਾਤਾਰ, ਮਾਹੌਲ ਦੇ ਵਿੱਚ ਤਲਖੀ ਆ ਰਹੀ ਹੈ, ਤਲਖੀ ਦੇ ਜਗ੍ਹਾ ਇੱਕ ਮਿਲਟਰੀ ਐਕਸ਼ਨ ਜਿਹੜੇ ਨੇ ਉਹ ਲਗਾਤਾਰ ਵੱਧ ਰਹੇ ਨੇ। ਔਰ ਬਸ਼ਰਤੇ ਕਿ ਕੁਝ ਇੰਟਰਨੈਸ਼ਨਲ ਲੈਵਲ ਦੀਆਂ ਚੀਜ਼ਾਂ ਜਿਹੜੀਆਂ ਨੇ, ਚਾਹੇ ਟਰੰਪ ਨੇ ਵੀ ਕਿਹਾ ਮੇਰੀ ਲੋੜ ਹੈ ਤਾਂ ਮੈਂ ਵੀ ਮਤਲਬ ਭੂਮਿਕਾ ਨਿਭਾਉਣ ਲਈ ਤਿਆਰ ਹਾਂ ਜੇ ਤੁਹਾਡੇ ਲੜਾਈ ਨਾ ਹੋਵੇ ਤਾਂ ਉਸ ਮਾਮਲੇ ਦੇ ਵਿੱਚ। ਹੁਣ ਟਰੰਪ ਤੇ ਵੀ ਯਕੀਨ ਨਹੀਂ ਲੋਕਾਂ ਨੂੰ ਵੀ ਖਬਰਾਂ ਕੀ ਕਹਿੰਦਾ, ਕਿੱਥੇ ਹੈ, ਰੋਜ਼ ਕੀ ਕਹਿ ਦਿੰਦਾ, ਇਹਦਾ ਕੋਈ ਮਤਲਬ ਨਹੀਂ ਬਚਦਾ, ਕਿਉਂਕਿ ਟਰੰਪ ਤਾਂ ਆਪ ਉਹੀ ਜਿਹੀ ਗੱਲਾਂ ਕਰਦਾ ਜਿਹੋ ਜਿਹੀਆਂ ਗੱਲਾਂ ਨਾਰਮਲੀ ਇਹਨਾਂ ਨੇ ਤਾਂ ਜਹਾਜ਼ ਵੀ ਸਾਰਾ ਕੁਝ ਵੀ ਵੇਚਣਾ। ਇਹ ਸਾਡੇ ਕੋਲ ਰਿਪੋਰਟਾਂ ਜਿਹੜੀਆਂ ਹੁਣ ਆਈਆਂ ਨੇ ਕਿ ਤੋੜ ਦੇ ਤੌਰ ਤੇ ਬਿਨਾਂ ਸ਼ੱਕ ਭਾਰਤ ਦੀ ਮਿਲਟਰੀ ਦਾ ਸਾਈਜ਼ ਵੀ ਵੱਡਾ ਹੈ, ਟੈਕਨੋਲੋਜੀਕਲੀ ਵੀ ਉਹ ਹੈ। ਹਾਲਾਂਕਿ ਇੱਕ ਜਿਹੜੇ ਬੰਬ ਨੇ, ਪਰਮਾਣੂ ਬੰਬਾਂ ਦੀ ਗੱਲ ਕਰਦੇ ਆ, ਦੋਨੇ ਪਾਸੇ ਹੈਗੇ ਨੇ, ਔਰ ਬੰਬ ਜਦੋਂ ਚੱਲਦੇ ਨੇ ਉਹ ਤਾਂ ਕਿਸੇ ਨੂੰ ਮਾਰਨ ਤੇ ਮਾਰਨਗੇ ਹੀ ਕਿਸੇ ਨਾ ਕਿਸੇ ਰੂਪ ਦੇ ਵਿੱਚ, ਹੋਰ ਤਾਂ ਕੁਛ ਕੀ ਕਰਨਾ ਉਹਨਾਂ ਨੇ। ਪਰ ਇਹਦੇ 'ਚ ਇਹ ਕਿਹਾ ਗਿਆ ਕਿ ਉਹਨਾਂ ਦੇ ਐਪਸ, ਇਹ ਪਾਕਿਸਤਾਨ ਦੇ ਮਿਨਿਸਟਰ ਨੇ ਵੀ ਮੰਨਿਆ, ਆਪ ਉਹ ਗੱਲ ਕਰ ਰਹੇ ਸੀਗੇ ਕਿ ਜਿਹੜੇ F-17 ਉਹਨਾਂ ਦੇ ਕੋਈ ਜਹਾਜ਼ ਨੇ ਉਹ ਦੋ ਸਾਡੇ ਵਾਪਸ ਨਹੀਂ ਆਏ, ਦੋ ਕਿਤੇ ਇੱਧਰ ਹੀ ਰਹਿ ਗਏ। ਇਹਦਾ ਮਤਲਬ ਉਹ ਵੀ ਜਿੱਥੇ ਭਾਰਤੀ ਜਹਾਜ਼ ਉਹਨਾਂ ਦਾ ਏਰੀਆ ਲੰਘ ਕੇ, ਇੰਟਰਨੈਸ਼ਨਲ ਬਾਰਡਰ ਲੰਘ ਕੇ ਜਾਂ LOC ਲੰਘ ਕੇ ਅੱਗੇ ਜਾਂਦੇ ਨੇ, ਅੰਦਰ ਅੰਦਰ ਜਾਂਦੇ ਨੇ, ਤਾਂ ਪਾਕਿਸਤਾਨੀ ਜਹਾਜ਼ ਵੀ ਸਾਡੇ ਅੰਦਰ ਤੱਕ ਆਉਣ ਲੱਗ ਗਏ। ਇਹਦਾ ਮਤਲਬ ਤਾਂ ਹੀ ਤਾਂ ਸੁੱਟੇ ਨੇ ਨਾ। ਜਦੋਂ ਉਹ ਬਾਰਡਰ, ਹਾਂ, ਜਦੋਂ ਬਾਰਡਰ ਫਿਰ ਕ੍ਰਾਸ ਕਰਨ ਲੱਗ ਜਾਂਦੇ ਹੋ ਤਾਂ ਦੋਨੋਂ ਕਰਦੇ ਨੇ, ਫਿਰ ਇੱਕ ਨਹੀਂ ਕਰਦਾ, ਦੋਨੋਂ ਕਰਦੇ ਹੋ।
ਤਾਂ ਹੀ ਡਿੱਗੇ ਨੇ ਜੇ ਆਏ।
ਤੇ ਦੋਨੋਂ ਜਦੋਂ ਕਰਦੇ ਹੋ ਤਾਂ ਫਿਰ ਹੋਰ ਜੰਗ ਕਿਹਨੂੰ ਕਹਿੰਦੇ ਨੇ? ਜੰਗ ਦਾ ਤਾਂ ਫਿਰ ਸਕੇਲ ਹੀ ਵੱਡਾ ਹੋਣਾ, ਹੋਰ ਤਾਂ ਕੋਈ ਗੱਲ ਨਹੀਂ ਹੈ। ਇਸ ਲਈ ਜੰਗ ਵਾਲੇ ਪਾਸੇ ਨੂੰ ਗੱਲ ਜ਼ਿਆਦਾ ਤੁਰ ਰਹੀ ਹੈ। ਹਾਲਾਂਕਿ ਉਹਦੇ ਵਿੱਚ ਕੁਝ ਇਹੋ ਜਿਹੀਆਂ ਆਵਾਜ਼ਾਂ ਵੀ ਅਜੇ ਤੱਕ ਆ ਰਹੀਆਂ ਨੇ, ਬਿਲਕੁਲ ਮਾਈਨਸ ਨਹੀਂ ਹੋਈਆਂ, ਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੈ, ਇਹਦੇ ਤੇ ਸਹਿਮਤੀ ਕਰਨੀ ਚਾਹੀਦੀ ਹੈ, ਪੀਸ ਹੋਣਾ ਚਾਹੀਦਾ ਹੈ, ਨਾਰਮਲੀ ਇਹ ਸਾਰੀਆਂ ਗੱਲਾਂ ਨੇ।
ਜਦੋਂ ਹੱਲ ਨਹੀਂ ਹੈ।
ਔਰ ਜਿਵੇਂ ਜੰਗ ਦੇ ਮਾਹੌਲ ਨੇ ਪੰਜਾਬ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਦੀਆਂ ਸਾਰੀਆਂ ਹੋਰ ਐਕਟੀਵਿਟੀਜ਼, ਕੋਈ ਬੇਰੁਜ਼ਗਾਰ ਧਰਨੇ ਲਾਉਂਦਾ ਸੀ ਆਪਣੀਆਂ ਮੰਗਾਂ ਮਸਲਿਆਂ ਲਈ, ਉਹ ਵੀ ਸਾਰੇ ਖਾਮੋਸ਼ ਹੋ ਗਏ, ਖਾਮੋਸ਼ ਕਰ ਦਿੱਤੇ ਗਏ ਨੇ। ਜਿਹੜੀਆਂ ਲੋਕਾਂ ਦੀਆਂ ਜ਼ਰੂਰਤਾਂ ਵਾਲੀਆਂ ਚੀਜ਼ਾਂ ਨੇ ਇਹ ਕਾਫੀ ਹੱਦ ਤੱਕ ਨੇ। ਹੁਣ ਅਗਲੀਆਂ ਫਸਲਾਂ ਕਦੋਂ ਬੀਜਣਗੀਆਂ, ਕੀ ਬਾਰਡਰ ਤੇ ਬੀਜਣਗੀਆਂ, ਨਹੀਂ ਬੀਜਣਗੀਆਂ, ਇਹ ਸਾਰੇ ਸਵਾਲ ਖੜੇ ਹੋ ਗਏ ਨੇ ਨਵੇਂ ਸਾਰੇ।
ਸਾਰੇ ਸਵਾਲ ਖੜੇ ਹੋ ਗਏ, ਬਿਲਕੁਲ। ਸਰਦਾਰ ਹਮੀਰ ਸਿੰਘ ਜੀ, ਜਿਸ ਤਰ੍ਹਾਂ ਰਾਤ ਭਰ ਦੇ ਹਵਾਲੇ ਨਾਲ ਇਹ ਖਬਰਾਂ ਆਉਂਦੀਆਂ ਰਹੀਆਂ ਕਿ 15 ਸਾਡੇ ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ ਨਾ, ਉਹ ਸਾਰੀ ਪ੍ਰਕਿਰਿਆ, ਤੇ ਇਹ ਬਿਲਕੁਲ ਦਰੁਸਤ ਹੈ ਤੁਹਾਡੀ ਗੱਲ ਕਿ ਹੁਣ ਫੌਜ ਟੂ ਫੌਜ ਹੋ ਗਈ ਜਦੋਂ ਗੱਲ ਹੈ, ਮਤਲਬ ਜੰਗ ਇਹੀ ਹੁੰਦੀ ਹੈ। ਹੁਣ ਉਹਦਾ ਦਾਇਰਾ ਕਿੱਡਾ ਵੱਡਾ ਹੋਣਾ, ਕਿਵੇਂ ਹੋਣਾ। ਪਰ ਮੈਂ ਇਹ ਤੋਂ ਅਗਾਂਹ ਵੱਧ ਕੇ ਜਾਣਨਾ ਚਾਹੁੰਦਾ ਕਿ ਰਾਤ ਭਰ ਕਹਿੰਦੇ ਦਿੱਲੀ ਦੇ ਵਿੱਚ ਵੀ ਬੈਠਕਾਂ ਦੇ ਦੌਰ ਚੱਲਦੇ ਰਹੇ, ਮੁਲਾਕਾਤਾਂ ਦੇ ਦੌਰ ਚੱਲਦੇ ਰਹੇ, ਇੱਕ ਦੂਜੇ ਨੂੰ ਇਤਲਾਹ ਦੇ ਦੌਰ। ਸਰਕਾਰ ਹੁਣ ਕਿਸ ਭੂਮਿਕਾ ਵਿੱਚ ਹੈ? ਮਤਲਬ ਰਾਜਨਾਥ ਦੇ ਉਹ ਬੋਲ ਕਿ operation sindoor ਜਾਰੀ ਹੈ, ਹੁਣ operation sindoor ਰਾਹੀਂ ਕਾਰਵਾਈ ਵੀ ਹੋ ਰਹੀ ਹੈ ਤੇ ਕਈ ਸੰਦੂਰ ਉਜੜ ਵੀ ਰਹੇ ਨੇ। 18 ਦੇ ਕਰੀਬ ਤਾਂ ਪੁੰਛ ਖੇਤਰ ਦੇ ਵਿੱਚ ਭਾਰਤੀਆਂ ਦੀ ਜਾਨ ਜਾ ਚੁੱਕੀ ਹੈ, ਸੋ ਇਸ ਲਈ ਉਹ ਖਤਰਾ ਵੀ ਵੱਧਦਾ ਜਾ ਰਿਹਾ। ਕੱਲ ਦਿੱਲੀ 'ਚ ਸਾਰੀ ਰਾਤ ਕੀ ਚੱਲਿਆ
ਹਾਂ, ਸਾਡਾ ਇੱਕ ਫੌਜੀ ਜਵਾਨ ਦੀ ਵੀ ਜਾਨ ਗਈ ਹੈ ਪੁੰਛ ਏਰੀਏ ਦੇ ਵਿੱਚੋਂ, ਤੇ ਇੱਧਰ ਆਏ ਨੇ ਹੋਰ ਸਾਰੇ ਬੰਦੇ ਨੇ, ਕਿਉਂਕਿ ਫੌਜ 'ਚ ਵੀ ਨਾਰਮਲ ਘਰਾਂ ਦੇ ਬੱਚੇ ਹੀ ਲੜਦੇ ਨੇ ਜਾ ਕੇ, ਜਿਹੜੇ ਮੇਨ ਹੁੰਦੇ ਨੇ ਸਭ ਨੂੰ ਪਤਾ ਹੀ ਹੁੰਦਾ।
ਜੀ? ਹਾਂ, ਸ਼ਹੀਦ ਹੋਇਆ ਇੱਕ ਫੌਜੀ।
ਉਹ ਤਾਂ ਜਿੰਨਾ ਕਿਤੇ ਜਿੰਨੀ ਕੈਜੂਅਲਟੀ ਹੋਣੀ ਹੈ ਉਹ ਬਹੁਤ ਸਾਰੇ ਘਰਾਂ ਦੇ ਵਿੱਚ ਜਦੋਂ ਆਉਣਗੇ, ਫਾਰ the time being ਭਾਵੇਂ ਹੁੰਦਾ ਇੱਕ ਉਤਸ਼ਾਹ ਜਾਂ ਹੁੰਦਾ ਦੇਸ਼ ਲਈ ਸ਼ਹੀਦੀ ਜਾਂ ਬਾਕੀ ਦੀਆਂ ਚੀਜ਼ਾਂ, ਪਰ ਚਿੰਤਾ ਜ਼ਰੂਰ ਘਰਦਿਆਂ ਨੂੰ ਰਹਿੰਦੀ ਹੈ।
ਆਮ ਲੋਕਾਂ
ਔਰ ਇਹ ਚਿੰਤਾਵਾਂ ਵੀ, ਇਹ ਵੀ ਗੱਲ ਕਹਿੰਦੇ ਨੇ ਅੱਗੇ ਹੋਣ ਲੱਗ ਗਈ ਹੈ ਕਿ ਭਾਰਤ ਸਰਕਾਰ ਸ਼ਾਇਦ ਜਾਂ ਫੌਜ ਜਿਹੜੀ ਸਾਡੀ ਹੈ, ਉਹ ਜਿਹੜੇ ਥੋੜਾ ਚਿਰ ਲਾ ਕੇ ਆ ਜਾਂਦੇ ਨੇ ਜਵਾਨ, 15 ਸਾਲ ਲਾ ਕੇ ਜਿਹੜੇ ਨਾਨ ਕਾਂਸਟੇਬਲ ਜਾਂ ਲੈਵਲ ਰੈਂਕ ਦੇ ਬੰਦੇ, ਉਹਨਾਂ ਨੂੰ ਵੀ ਦੁਬਾਰਾ ਸੰਪਰਕ ਕੀਤਾ ਜਾ ਰਿਹਾ ਵੀ ਦੁਬਾਰਾ ਜੁਆਇਨ ਕਰ ਲਓ, ਕੱਲ੍ਹ ਨੂੰ ਲੜਾਈ ਵੱਧਦੀ ਹੈ ਤਾਂ ਅਸੀਂ ਤੁਹਾਨੂੰ ਦੁਬਾਰਾ ਉਸ ਲਈ ਕਰ ਰਹੇ ਹਾਂ।
ਹੂੰ
ਇੱਥੋਂ ਤੱਕ ਵੀ ਅੱਗੇ ਤੋਂ ਅੱਗੇ ਗੱਲਾਂ ਵੱਧ ਰਹੀਆਂ ਨੇ। ਇਹਦਾ ਮਤਲਬ ਅੱਗੇ ਸੰਭਾਵਨਾਵਾਂ ਦਿਖਾਈ ਦੇ ਰਹੀਆਂ ਨੇ, ਚਾਹੇ ਉਹ ਇਤਿਹਾਤਨ ਹੋਵੇ, ਚਾਹੇ ਉਹ ਵੈਸੇ ਸੰਭਾਵਨਾਵਾਂ ਜ਼ਿਆਦਾ ਵੱਧਦੀਆਂ ਹੋਣ। ਤੇ ਜਿਹੜੀਆਂ ਮੀਟਿੰਗਾਂ ਚੱਲਦੀਆਂ ਨੇ, ਬਿਲਕੁਲ ਰਾਜਨਾਥ ਸਿੰਘ ਉਹਨਾਂ ਨੇ ਜਿਹੜਾ ਕਿਹਾ ਸੀ, ਸ਼ਾਇਦ ਉਹ ਬਰੀਫ ਕੀਤਾ ਸੀ ਇਸੇ ਕਰਕੇ, ਕਿਉਂਕਿ ਭਾਰਤ ਵਾਲੇ ਪਾਸਿਓਂ ਜਿਹੜਾ ਇੱਕ ਸਟੈਂਡ ਲਿਆ ਜਾ ਰਿਹਾ ਉਹ ਇਹ ਵੀ ਜੇ ਪਾਕਿਸਤਾਨ ਇਦੋਂ ਬਾਅਦ ਖਾਮੋਸ਼ ਬੈਠੂਗਾ ਫਿਰ ਅਸੀਂ ਖਾਮੋਸ਼ ਰਹਾਂਗੇ। ਤੇ ਪਾਕਿਸਤਾਨ ਤੇ ਆਪਦਾ ਦਬਾਅ ਹੈ ਆਪਣੇ ਲੋਕਾਂ ਦਾ ਵੀ, ਪਾਕਿਸਤਾਨ ਦੀ ਮਿਲਟਰੀ ਦੇ ਖਿਲਾਫ ਵੀ ਉੱਥੋਂ ਦੇ ਲੋਕ ਅੱਜ ਵੀ ਬੋਲਦੇ ਨੇ ਜੰਗ 'ਚ ਬਹੁਤ ਜ਼ਿਆਦਾ ਕਿ ਜੇ ਤੁਹਾਡੇ ਤੋਂ ਕਾਊਂਟਰ ਨਹੀਂ ਹੁੰਦਾ, ਇੰਨਾ ਕੁ ਵੀ ਨਹੀਂ ਹੁੰਦਾ, ਤੁਸੀਂ ਮਿਲਟਰੀ ਏਜੰਸੀ ਕਿਉਂ ਕਰਦੇ ਹੋ ਲੋਕਾਂ ਦੇ ਪੈਸਿਆਂ ਦੇ ਉੱਤੇ। ਇਹੋ ਜਿਹੇ ਬੋਲਦੇ ਕਈ ਲੋਕ ਦਿਖਾਈ ਦਿੰਦੇ ਨੇ ਵੀ ਜੇ ਤੁਸੀਂ ਇੰਨੇ ਜੋਗੇ ਹੀ ਨਹੀਂ ਹੋ ਤਾਂ ਕੀ ਕਰੋਗੇ। ਤਾਂ ਇਹਦਾ ਮਤਲਬ ਇੱਕ ਪ੍ਰੈਸ਼ਰ ਹੋ ਜਾਂਦਾ ਫਿਰ, ਚਾਹੇ ਕੋਈ ਮਾੜਾ ਤੇ ਉਹ ਪ੍ਰੈਸ਼ਰ ਮੋੜਵੇਂ ਰੂਪ ਚ ਰਿਟੈਲੀਏਟ ਕਰਨ ਦੇ ਲਈ ਮਜਬੂਰ ਵੀ ਕਈਆਂ ਚ ਲੋਕਾਂ ਨੂੰ ਕਰਦਾ ਤੇ ਆਪਸ ਦੇ ਵਿੱਚ ਲੜਾਈਆਂ ਵੱਧ ਜਾਂਦੀਆਂ ਨੇ।
ਸਾਡੇ ਵੀ ਜਿਸ ਢੰਗ ਦੇ ਟੀਵੀ ਚੈਨਲ ਚਲਾਏ ਗਏ ਸ਼ੁਰੂ ਤੋਂ ਲੈ ਕੇ, ਜਦੋਂ ਜਿਹੜਾ ਪਹਿਲਗਾਮ ਦੇ ਅਟੈਕ ਤੋਂ ਲੈ ਕੇ, ਦੂਜੇ ਸਵਾਲ ਘੱਟ ਉੱਠੇ ਨੇ ਜਿਹੜੇ ਸਿਕਿਉਰਿਟੀ ਦੇ ਸੀ, ਰੀਜਨ ਕੀ ਨੇ ਜੀ, ਇਹ ਕੀ ਨੇ, ਸਬਕ ਸਿਖਾਉਣ ਵਾਲੇ ਜਿਹੜੇ ਨੇ ਉਹ ਜ਼ਿਆਦਾ ਉੱਠੇ ਨੇ। ਫਿਰ ਉਹ ਪ੍ਰੈਸ਼ਰ ਇੱਕ ਬਿਲਡ ਅਪ ਹੋ ਜਾਂਦਾ ਤੇ ਉਹਦੇ ਨਾਲ ਇਹ ਜੰਗਾਂ ਹੁੰਦੀਆਂ ਨੇ। ਇਹਦੇ ਤੋਂ ਇਲਾਵਾ ਫੌਜਾਂ ਤਾਂ ਲਗਾਤਾਰ ਬਰੀਫ ਕਰਦੀਆਂ ਨੇ, ਰਾਜਨਾਥ ਸਿੰਘ ਹੋਣੀ ਕਿਉਂਕਿ ਮਿਨਿਸਟਰ ਨੇ, ਹਰ ਫੌਜ ਵੈਸੇ ਤਾਂ ਮਿੰਟ ਮਿੰਟ ਦੀ ਜਾਣਕਾਰੀ ਲਗਾਤਾਰ ਦਿੱਤੀ ਜਾਂਦੀ ਹੈ, ਬਰੀਫ ਮਿਲ ਕੇ ਬਰੀਫ ਕੀਤਾ ਜਾਂਦਾ ਹੈ ਪੋਲੀਟੀਕਲ ਹਾਇਰਾਰਕੀ ਨੂੰ। ਉਹਦਾ ਰੀਜਨ ਇਹ ਹੈ ਕਿ ਸਾਡੇ ਫੌਜੀ ਰਾਜ ਨਹੀਂ, ਫੈਸਲਾ ਸਾਡੀ ਪੋਲਿਟਿਕਸ ਕਰਦੀ ਹੈ। ਸਾਡੇ ਤਾਂ ਪਾਕਿਸਤਾਨ ਦਾ ਫੌਜੀ ਰਾਜ ਚਾਹੇ ਨਾ ਦਿੰਦਾ ਹੋਵੇ ਆਪਦੇ ਪ੍ਰਾਈਮ ਮਿਨਿਸਟਰ ਨੂੰ ਜਾਂ ਡਿਫੈਂਸ ਮਿਨਿਸਟਰ ਨੂੰ, ਕਿਉਂਕਿ ਉੱਥੇ ਮੇਨ ਧਿਰ ਫੌਜੀ ਹੈ, ਸਾਡੇ ਇਹਨਾਂ ਨੂੰ ਦਿੰਦੇ ਨੇ। ਔਰ ਨਾਰਮਲੀ ਇਹ ਵੀ ਕਰਦੇ ਨੇ ਕਿ ਰਾਸ਼ਟਰਪਤੀ ਨੂੰ ਵੀ ਦੱਸਿਆ ਜਾਂਦਾ ਹੋਵੇ ਤਾਂ ਅਗਾਹੇ ਬਗਾਹੇ ਪ੍ਰਾਈਮ ਮਿਨਿਸਟਰ ਮਿਲ ਕੇ ਦੱਸ ਦਿੰਦੇ ਨੇ ਜਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਇੱਕ ਹੋਰ ਗੱਲ ਜਿਹੜੀ ਹੈ, ਸਾਡੇ ਪ੍ਰਾਈਮ ਮਿਨਿਸਟਰ ਨੇ ਜਿਹੜੇ ਮੇਜਰ ਮਿਨਿਸਟਰੀਜ਼ ਨੇ ਇਸ ਮੌਕੇ ਤੇ ਜਿਨ੍ਹਾਂ ਦਾ ਮੇਨ ਕੰਮ ਹੈ, ਉਹਨਾਂ ਦੇ ਸੈਕਟਰੀਜ਼ ਨਾਲ ਮੀਟਿੰਗ ਕੀਤੀ ਹੈ। ਡੋਵਲ ਜਿਹੜੇ ਨੇ NSA, national security adviser, ਉਹਨੇ ਜੋ ਬਰੀਫ ਕੀਤਾ ਉਹਦੇ ਲਿਹਾਜ਼ ਦੇ ਨਾਲ ਸੈਕਟਰੀਜ਼ ਨੂੰ ਕੀਤਾ ਔਰ ਕਾਫੀ ਲੰਮੀ ਮੀਟਿੰਗ ਤੇ ਉਹਨਾਂ ਨੂੰ ਕਿਹਾ ਕਿਵੇਂ ਕੋਆਰਡੀਨੇਸ਼ਨ ਨਾਲ ਚੱਲਣਾ ਹੈ, ਕਿਵੇਂ ਹੈਲਪ ਕਰਨੀ ਹੈ ਬਾਰਡਰ ਤੇ, ਕਿਸ ਤਰੀਕੇ ਦੇ ਨਾਲ ਜੇ ਉਹ ਬਾਕੀ ਦੀਆਂ ਚੀਜ਼ਾਂ ਕਰਨੀਆਂ ਨੇ। ਪਰ ਇਹਦੇ ਚੋਂ ਇੱਕ ਗੱਲ ਤਾਂ ਬਾਰ-ਬਾਰ ਉੱਠਦੀ ਹੈ ਕਿ ਪ੍ਰਾਈਮ ਮਿਨਿਸਟਰ ਫੌਜਾਂ ਦੀ ਮੀਟਿੰਗ 'ਚ ਵੀ ਜਾਂਦੇ ਨੇ, ਪ੍ਰਾਈਮ ਮਿਨਿਸਟਰ ਸੈਕਟਰੀਆਂ ਦੀ ਮੀਟਿੰਗ 'ਚ ਵੀ ਜਾਂਦੇ ਨੇ ਜਿਹੜੇ ਮੁਲਾਜ਼ਮ ਨੇ, ਪ੍ਰਾਈਮ ਮਿਨਿਸਟਰ ਆਲ ਪਾਰਟੀ ਮੀਟਿੰਗ 'ਚ ਕਿਉਂ ਨਹੀਂ ਜਾਂਦੇ?
ਕਿਉਂ ਨਹੀਂ ਜਾਂਦੇ?
ਜੇ ਡਾਇਰੈਕਟ ਆਉਣ ਉਹਦੇ ਨਾਲ ਕੌਨਫੀਡੈਂਸ ਹੋਰ ਜ਼ਿਆਦਾ ਪੈਦਾ ਹੁੰਦਾ, ਭਰੋਸਾ ਹੋਰ ਜ਼ਿਆਦਾ ਪੈਦਾ ਹੁੰਦਾ ਜਦੋਂ ਪ੍ਰਧਾਨ ਮੰਤਰੀ ਬਰੀਫ ਕਰਦੇ ਨੇ ਤਾਂ ਚੀਜ਼ਾਂ ਨੂੰ ਆ ਕੇ। ਇਹ ਜਿੰਨੀ ਵਾਰੀ ਵੀ ਆਲ ਪਾਰਟੀ ਮੀਟਿੰਗ ਹੋਈ ਹੈ, ਚਾਹੇ ਆਹ ਮਾਮਲਾ ਨਹੀਂ ਇਕੱਲਾ, ਇਹ ਤੋਂ ਪਹਿਲਾਂ ਵਾਲੇ ਮਾਮਲਿਆਂ ਦੇ ਵਿੱਚ ਵੀ ਮਤਲਬ ਡਾਇਰੈਕਟਲੀ ਪ੍ਰਾਈਮ ਮਿਨਿਸਟਰ ਘੱਟ ਗਏ ਨੇ, ਘੱਟ ਮੀਟਿੰਗਾਂ ਦੇ ਵਿੱਚ ਜਿਹੜੀ ਆਲ ਪਾਰਟੀ ਮੀਟਿੰਗ ਹੁੰਦੀ ਹੈ, ਪਰ ਸੈਕਟਰੀਆਂ ਦੇ ਸਹਾਰੇ ਜਿਹੜਾ ਉਹ ਚੀਜ਼ ਚੱਲਦੀ ਹੈ ਉਹ ਚੱਲਦੀ ਹੈ, ਉਸੇ ਤਰੀਕੇ ਦੇ ਨਾਲ ਚੱਲਦੀ ਹੈ। ਉਹ ਤਾਂ ਚਲੋ ਲਾਈਨਬੰਦ ਹੋ ਹੀ ਜਾਂਦੇ ਨੇ। ਜਿਵੇਂ ਅਮਿਤ ਸ਼ਾਹ ਨੇ ਚੀਫ ਸੈਕਟਰੀਆਂ ਦੀ, ਚੀਫ ਮਿਨਿਸਟਰਾਂ ਦੀ ਤੇ ਡੀਜੀਪੀ ਦੀ ਮੀਟਿੰਗ ਕਰ ਲਈ ਸੀ, ਵੀਡੀਓ ਕਾਨਫਰੰਸ ਰਾਹੀਂ ਕਰ ਲਈ ਬਹੁਤਿਆਂ ਦੀ ਤੇ ਕੁਛ ਨੂੰ ਬੁਲਾ ਕੇ ਕਰ ਲਈ। ਇਹੋ ਜਿਹੇ ਮਾਹੌਲ ਦੇ ਵਿੱਚ ਤੁਹਾਨੂੰ ਸੰਪਰਕ 'ਚ ਤਾਂ ਰੱਖਣਾ ਪੈਂਦਾ ਸਾਰੇ ਦੇਸ਼ ਨੂੰ ਤੇ ਸਾਰੇ ਉਹ ਮਾਮਲਿਆਂ ਦੇ ਵਿੱਚ। ਪਰ ਹੁਣ ਮਾਮਲਾ ਇੱਥੇ ਖੜਾ ਕਿ ਇੰਟਰਨੈਸ਼ਨਲ ਡੋਮੇਨ ਦੇ ਵਿੱਚ ਵੀ ਗੱਲ ਹੈਗੀ ਹੈ,
ਉੱਥੇ ਵੀ ਜਾਣਕਾਰੀਆਂ ਕੁਝ ਦਿੱਤੀਆਂ ਜਾ ਰਹੀਆਂ, ਉਹਨਾਂ ਨੂੰ ਵੀ ਉਪਲਬਧ ਕਰਾਇਆ ਜਾ
ਉੱਥੇ ਜਾਣਕਾਰੀਆਂ ਰੈਗੂਲਰ ਦਿੱਤੀਆਂ ਜਾਂਦੀਆਂ ਨੇ। ਇੱਕ ਗੱਲ ਇਹ ਵੀ ਹੈ ਕਿ ਜਦੋਂ ਇਹ ਅਟੈਕ ਹੋਣ ਤੋਂ ਪਹਿਲਾਂ ਵੀ ਇੰਟਰਨੈਸ਼ਨਲੀ ਜਿਹੜੇ ਨਾਲ ਤੁਹਾਡਾ ਸੰਬੰਧ ਹੁੰਦੇ ਨੇ, ਜਿਨ੍ਹਾਂ ਨੂੰ ਤੁਸੀਂ ਪਾਵਰਫੁਲ ਸਮਝਦੇ ਹੋ, ਉਹਨਾਂ ਨੂੰ ਵੀ ਕਹਿੰਦੇ ਨੇ ਕੌਨਫੀਡੈਂਸ ਲੈਣਾ ਪੈਂਦਾ ਕਿ ਅਸੀਂ ਇਹ ਕਰਨ ਜਾ ਰਹੇ ਹਾਂ, ਸਾਡਾ ਇਹ ਮਾਮਲਾ ਹੈ, ਇਹ ਤੋਂ ਅੱਗੇ ਨਾ ਹੋ। ਇਸੇ ਕਰਕੇ ਜੇ ਤੁਸੀਂ ਦੇਖੋ ਕਿ ਟਰੰਪ ਦਾ ਜਿਹੜਾ ਪਹਿਲਾਂ ਵਾਲਾ ਬਿਆਨ ਆਇਆ ਸੀ, ਉਹ ਕਹਿੰਦੇ ਸੀ ਐਂ ਲੱਗ ਰਿਹਾ ਸੀ ਇਹ ਹੋਊਗਾ, ਪਰ ਕੋਈ ਬਹੁਤੀ ਇਨਫੋਰਮੇਸ਼ਨ ਨਹੀਂ। ਤੇ ਜਦੋਂ ਤਾਂ ਹੈਗਾ ਸੀ ਉੱਥੇ ਤੱਕ ਹਮਲਾ, ਕਿਉਂਕਿ ਅਮਰੀਕਾ ਆਪ ਕਰਦਾ ਸੀ ਜਿੱਥੇ ਟੈਰਰਿਸਟਾਂ ਦੇ ਅੱਡੇ ਨੇ, ਓਸਾਮਾ ਬਿਨ ਲਾਦਨ ਦੇ ਅਟੈਕ ਇਹਨਾਂ ਨੇ ਕੀਤਾ, ਈਰਾਨ ਦੇ ਈਵਨ ਇੱਕ ਮਿਲਟਰੀ ਦਾ ਸੈਕੰਡ ਕਮਾਂਡਰ ਜਿਹੜਾ ਸੀਗਾ ਈਰਾਨ ਦੇ ਏਅਰਪੋਰਟ ਦੇ ਉੱਤੇ ਮਤਲਬ ਡਰੋਨ ਸੈਟਅਪ ਨਾਲ ਉਹਦੀ ਮੌਤ ਹੋਈ ਗਈ ਸੀ। ਕਈ ਜਗ੍ਹਾ ਇਹ ਵਾਪਰਿਆ ਇਸ ਲੈਵਲ ਦਾ। ਪਰ ਅੱਗੇ ਵੱਡੀ ਜੰਗ ਲੱਗੂਗੀ ਜਾਂ ਬਾਕੀ ਦੀਆਂ ਚੀਜ਼ਾਂ ਨੇ, ਜੰਗ ਵੇਲੇ ਫਿਰ ਟਰੰਪ ਥੋੜਾ ਜਿਹਾ ਬਦਲ ਕੇ ਇਹ ਹੈ ਵੀ ਭਾਈ ਅਸੀਂ ਵੀ ਵਿਚੋਲਗੀ ਕਰਨ ਲਈ ਤਿਆਰ ਹਾਂ। ਅਸਲ 'ਚ ਹੁਣ ਇਹ ਹੋ ਗਿਆ ਕਿ ਕੋਈ ਬਹੁਤ ਬੜੀਆਂ ਤਾਕਤਾਂ ਦੁਨੀਆ ਦੇ ਵਿੱਚ ਜਾਂ UNO ਵਰਗੀਆਂ ਸੰਸਥਾਵਾਂ ਐਡੇ ਜੋਗੀਆਂ ਰਹੀਆਂ ਨਹੀਂ ਲੱਗਦਾ ਕਿ ਉਹ ਵਿੱਚ ਦਖਲ ਦੇ ਕੇ ਕਹਿਣ ਵੀ ਕਿਉਂ ਜੰਗ ਕਰ ਰਹੇ ਹੋ। ਹੁਣ ਤਾਂ ਐਡਵਾਈਸ ਹੀ ਹੈ, ਐਡਵਾਈਜ਼ਰੀਆਂ ਜਾਰੀ ਹੁੰਦੀਆਂ ਨੇ ਕਿ ਆਪਾਂ ਇਹ ਨਾ ਕਰੀਏ, ਇਹ ਨਾ ਕਰੀਏ, ਇਹ ਨਾ ਕਰੀਏ। ਇਹ ਦੋਨਾਂ ਦੇਸ਼ਾਂ ਦੇ ਹੁਕਮਰਾਨਾਂ ਨੇ ਦੇਖਣਾ, ਸੋਚਣਾ ਕਿ ਬਦਲਾ ਕਿਹਨੂੰ ਕਹਿੰਦੇ ਨੇ, ਕਦੋਂ ਮੁੱਕ ਜਾਂਦਾ, ਜਾਂ ਬਦਲੇ ਦੀ ਜਗ੍ਹਾ ਹੋਰ ਜ਼ਿਆਦਾ ਅੱਗੇ ਤੋਂ ਅੱਗੇ ਵੱਧ ਜਾਂਦਾ, ਫਿਰ ਬਦਲੇ ਕੰਟੀਨਿਊ ਹੁੰਦੇ ਜਾਂਦੇ ਨੇ, ਲੰਮੇ ਹੁੰਦੇ ਜਾਂਦੇ ਨੇ, ਲੰਮੀਆਂ ਲੜਾਈਆਂ ਹੁੰਦੀਆਂ ਜਾਂਦੀਆਂ ਨੇ। ਇਹ ਦੇਖਣ ਦਾ ਸਵਾਲ ਹੈ।
ਸਰਦਾਰ ਹਮੀਰ ਸਿੰਘ ਜੀ, ਇਸ ਤਲਖੀ ਵਾਲੇ ਮਾਹੌਲ 'ਚ, ਇਸ ਜੰਗ ਵਾਲੇ ਮਾਹੌਲ 'ਚ, ਜਦੋਂ ਗੋਲੀਬਾਰੀ ਵੀ ਹੋ ਰਹੀ ਹੈ, ਜਦੋਂ ਰਾਕਟ ਤੇ ਦੂਏ ਮਿਜ਼ਾਈਲੀ ਹਮਲੇ ਵੀ ਹੋ ਰਹੇ ਨੇ, ਉਹ ਸਭ ਦੇ ਦਰਮਿਆਨ ਦੇ ਵਿਚਾਲੇ ਹੀ ਜਿਹੜਾ ਉਹ ਸਿੰਧੂ ਜਲ ਸੰਧੀ ਸੀਗੀ, ਉਸ ਦੇ ਤਹਿਤ ਜਿਹੜੇ ਪਾਣੀ ਰੋਕੇ ਗਏ ਸੀ, ਉਹਨਾਂ ਚੋਂ ਕਹਿੰਦੇ ਕਿ ਚਨਾਬ ਦੇ ਫਾਟਕ ਖੋਲ੍ਹ ਦਿੱਤੇ ਗਏ ਨੇ, ਪਾਣੀ ਰਿਲੀਜ਼ ਹੋਣਾ ਸ਼ੁਰੂ ਹੋ ਗਿਆ। ਕੀ ਇਸ ਨੂੰ ਅਸੀਂ ਅਮਨ ਦੇ ਸੁਨੇਹੇ ਵਜੋਂ ਦੇਖੀਏ ਜਾਂ ਇਹ ਮਜਬੂਰੀ ਵਜੋਂ ਖੋਲ੍ਹਣਾ ਪਿਆ?